ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਤੇ ਅਸੀਂ ਵੀ ਸਭ ਠੀਕ ਠਾਕ ਆ ਜੀ। ਚਲੋ ਜੀ, ਅੱਜ ਦਾ ਬਲੌਗ ਸਟਾਰਟ ਕਰਦੇ ਹਾਂ। ਇਸ ਤੋਂ ਪਹਿਲਾਂ ਜੀ ਰਿਕਵੈਸਟ ਹੈ ਜੀ, ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ, ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਇਹ ਵੀਡੀਓ ਸਾਰਿਆਂ ਦਾ ਹੀ ਹੈ ਜੋ ਰੋਟੀਆਂ ਪਕਾਉਂਦੇ, ਖਾਸ ਕਰਕੇ ਭੈਣਾਂ ਲਈ। ਤੇ ਇਹਦਾ ਵੀਡੀਓ ਆਪਾਂ ਬਾਹਲਾ ਟਾਈਮ ਤੁਹਾਡਾ ਨਹੀਂ ਖਰਾਬ ਕਰਦੇ, ਤੇ ਆਪਾਂ ਵੀਡੀਓ ਕਰਦੇ ਹਾਂ ਸਟਾਰਟ ਜੀ। ਇਹ ਰੋਟੀਆਂ ਲਾਹੁਣ ਦਾ ਤਰੀਕਾ ਜੀ, ਨਾ ਤੁਹਾਨੂੰ ਆਟਾ ਗੁੰਨਣ ਦੀ ਲੋੜ, ਨਾ ਤੁਹਾਨੂੰ ਵੇਲਣ ਦੀ ਰੋਟੀਆਂ ਲੋੜ। ਉਹਦੇ ਵਾਸਤੇ ਜੀ ਜਿੰਨਾ ਤੁਹਾਨੂੰ ਚਾਹੀਦਾ, ਤੁਸੀਂ ਆਪਦਾ ਆਟਾ ਪਾ ਲਿਓ। ਇਹ ਆਟਾ ਛਾਣਿਆ ਹੋਇਆ, ਇਹ ਤਿੰਨ ਚਮਚੇ ਪਾਏ ਆ ਮੈਂ। ਤੇ ਇਹਦਾ ਆਪਾਂ ਘੋਲ ਤਿਆਰ ਕਰਨਾ ਵਾ, ਜਿਵੇਂ ਮਤਲਬ ਕਿ ਆਪਾਂ ਵੇਸਣ ਦੇ ਪੂੜੇ ਚਿਲੇ ਬਣਾਉਣੇ ਆ, ਹਨਾ, ਜਾਂ ਵੀ ਪੂੜੇ ਬਣਾਉਣੇ ਆ, ਉਵੇਂ ਤੁਸੀਂ ਇਸ ਨੂੰ ਘੋਲ ਨੂੰ ਤਿਆਰ ਕਰ ਲੈਣਾ। ਪਾਣੀ ਲੈਣਾ ਨਾਰਮਲ ਜੀ, ਸਰਦੀ ਹੈ ਫਿਰ ਤੁਸੀਂ ਥੋੜ੍ਹਾ ਜਿਹਾ ਪਾਣੀ ਨੂੰ ਗਰਮ ਕਰ ਲਿਓ। ਇਸ ਤਰ੍ਹਾਂ ਜੀ ਆਪਾਂ ਇਹ ਆਟੇ ਦੇ ਵਿੱਚ ਪਾਣੀ ਪਾ ਕੇ ਘੋਲ ਤਿਆਰ ਕਰ ਲਿਆ। ਬਹੁਤ ਸਾਰੀਆਂ ਭੈਣਾਂ ਮੇਰੀਆਂ, ਹਨਾ, ਮੈਨੂੰ ਵੀ ਕਈ ਵਾਰ ਐਂ ਹੁੰਦਾ ਵੀ ਆਟਾ ਗੁੰਨਦਿਆਂ ਕੇਰਾਂ ਹੱਥ ਜੇ ਬਾਹਲੇ ਲਿਬੜਦੇ ਆ, ਹਨਾ, ਔਖਾ ਲੱਗਦਾ। ਇਹ ਮਿੰਟੋ ਮਿੰਟੀ ਦਾ ਕੰਮ ਹੈ ਜੀ, ਕੋਈ ਖਾਸ ਨਹੀਂ ਇਹ 'ਚ ਹੈਗਾ ਗਾ। ਆਪਾਂ ਇਹ 'ਚ ਨੋਰਮਲ ਪਾਇਆ ਪਾਣੀ, ਤੇ ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਦੁੱਧ ਪਾਵਾਂਗੇ। ਬਾਹਲਾ ਨਹੀਂ ਦੁੱਧ ਪਾਉਂਦੇ ਜੀ, ਥੋੜ੍ਹਾ ਜਿਹਾ ਦੁੱਧ ਪਾਵਾਂਗੇ ਵਿੱਚ ਇਹਦੇ। ਥੋੜ੍ਹਾ ਜਿਹਾ ਦੁੱਧ ਪਾ ਲਿਆ। ਜੇ ਤੁਸੀਂ ਨਮਕੀਨ ਖਾਣਾ ਵਾ, ਮਤਲਬ ਕਿ ਕਈ ਵਾਰ ਆਪਾਂ ਹਨਾ ਦਾਲ ਸਬਜ਼ੀ ਨਹੀਂ ਹੁੰਦੀ, ਫਿਰ ਆਪਾਂ ਇਹਦੇ ਵਿੱਚ ਗੰਢੇ ਕੁਛ ਵੀ ਤੁਸੀਂ ਪਾ ਲਓ, ਗੰਢੇ, ਹਰੀਆਂ ਮਿਰਚਾਂ ਤੇ ਟਮਾਟਰ ਵਗੈਰਾ ਪਾ ਕੇ ਇਹਨੂੰ ਵੀ ਤੁਸੀਂ ਤਿਆਰ ਕਰ ਸਕਦੇ ਆ। ਇਹਨੂੰ ਇਸ ਤਰ੍ਹਾਂ ਪੂਰਾ ਘੋਲਣਾ ਜੀ, ਇਹ 'ਚ ਕੋਈ ਵੀ ਗੰਢ ਨਹੀਂ ਹੋਣੀ ਚਾਹੀਦੀ। ਤੇ ਇਹਨੂੰ ਪੰਜ ਸੱਤ ਮਿੰਟ ਵਾਸਤੇ ਰੈਸਟ ਤੇ ਵੀ ਛੱਡਣਾ। ਇਹ 'ਚ ਤੁਸੀਂ ਥੋੜ੍ਹਾ ਜਿਹਾ ਨੂਣ ਵੀ ਪਾ ਸਕਦੇ ਆ, ਥੋੜ੍ਹੀ ਜਿਹੀ ਖੰਡ ਵੀ ਪਾ ਸਕਦੇ ਆ, ਜਿਵੇਂ ਤੁਹਾਨੂੰ ਵਧੀਆ ਲੱਗੇ ਤੁਸੀਂ ਉਵੇਂ ਕਰ ਲਓ। ਆਪਾਂ ਤਿੰਨ ਚਮਚੇ ਪਾਏ ਆ ਜੀ, ਇਹ ਜਿਹੜੇ ਆ ਵੱਡੇ ਚਮਚੇ ਹੁੰਦੇ ਆ, ਸਪਲਾਈ ਸਪੂਨ ਜਿਹੇ ਹੁੰਦੇ ਆ ਆਪਣੇ, ਇਹ ਪਾਏ। ਇਹ ਪਾ ਕੇ ਆਪਾਂ ਪੂਰਾ ਘੋਲ ਇਹਦਾ ਤਿਆਰ ਕਰ ਲੈਣਾ ਵਧੀਆ। ਬਾਹਲਾ ਨਾ ਪਤਲਾ ਹੋਣਾ ਚਾਹੀਦਾ, ਨਾ ਬਾਹਲਾ ਗਾੜ੍ਹਾ ਹੋਣਾ ਚਾਹੀਦਾ। ਘੋਲ ਆਪਾਂ ਇਸ ਤਰ੍ਹਾਂ ਤਿਆਰ ਕਰਨਾ ਤੇ ਪੰਜਾਂ ਦਸਾਂ ਮਿੰਟਾਂ ਦੇ ਵਿੱਚ ਆਪਾਂ ਰੋਟੀਆਂ ਲਾਹ ਕੇ ਵਿਹਲੇ ਹੋ ਸਕਦੇ ਹਾਂ। ਆਟਾ ਇਹ ਤਿਆਰ ਕਰਕੇ ਹੱਥ ਬਿਨਾਂ ਹੱਥ ਲਿਬੜਨ, ਨਾ ਕੋਈ ਟੈਨਸ਼ਨ। ਤੇ ਇਸ ਤਰ੍ਹਾਂ ਤੁਸੀਂ ਘੋਲ ਤਿਆਰ ਕਰ ਲਓ, ਪੰਜ ਮਿੰਟ ਰੈਸਟ ਲਈ ਛੱਡ ਦਿਓ। ਤੇ ਹੁਣ ਆਪਾਂ ਚਲਾ ਲਈਏ ਚੁੱਲ੍ਹਾ ਤਾਂ ਕਿ ਵੀ ਤਵਾ ਗਰਮ ਹੋ ਜੇ, ਕਿਉਂਕਿ ਤਵਾ ਗਰਮ ਹੁੰਦੇ ਨੂੰ ਕਾਫੀ ਟਾਈਮ ਲੱਗ ਜਾਂਦਾ ਤੇ ਫਿਰ ਉਹ ਪਹਿਲਾਂ ਪਹਿਲੀ ਰੋਟੀ ਵਧੀਆ ਨਹੀਂ ਆਉਂਦੀ ਹੁੰਦੀ, ਹੈ ਨਾ। ਪਹਿਲਾਂ ਰੱਖਿਆ ਹੋਵੇ ਗਰਮ ਕਰਨ ਨੂੰ, ਤਵਾ ਕਾਫੀ ਗਰਮ ਹੋ ਜੂ, ਓਨਾ ਚਿਰ ਆਪਾਂ ਇਹਨੂੰ ਘੋਲ ਨੂੰ ਤਿਆਰ ਕਰਦੇ ਹਾਂ ਜੀ। ਘੋਲ ਨੂੰ ਹਿਲਾਈ ਜਾਂਦੇ ਹਾਂ, ਆਪਣਾ ਤਵਾ ਗਰਮ ਹੋ ਜੂਗਾ।
ਤੇ ਨਾ ਤੁਹਾਨੂੰ ਆਟਾ ਗੁੰਨਣ ਦੀ ਟੈਨਸ਼ਨ ਤੇ ਨਾ ਰੋਟੀਆਂ ਵੇਲਣ ਦੀ ਟੈਨਸ਼ਨ, ਨਾ ਚਕਲਾ ਵੇਲਾ ਚੱਕਣਾ। ਬਸ ਇੱਕ ਭਾਂਡਾ ਲਵੋ, ਆਟਾ ਪਾਓ, ਘੋਲੋ ਤੇ ਰੋਟੀਆਂ ਪਕਾਓ। ਟੈਨਸ਼ਨ ਫਰੀ ਕੰਮ ਹੈ ਜੀ ਇਹ, ਬਹੁਤ ਵਧੀਆ। ਤੁਸੀਂ ਇਸ ਘੋਲ ਨੂੰ ਮਿਕਸੀ 'ਚ ਵੀ ਕਰ ਸਕਦੇ ਆ ਜੀ, ਗ੍ਰੈਂਡਰ ਨਾਲ ਵੀ ਗ੍ਰੈਂਡ ਕਰ ਸਕਦੇ ਆ, ਕਿਉਂਕਿ ਮੈਂ ਇਹ ਥੋੜ੍ਹਾ ਲਿਆ, ਥੋੜ੍ਹੇ ਵਾਸਤੇ ਤਾਂ ਫਿਰ ਇਹਦੇ ਨਾਲ ਵੀ ਹੋ ਜਾਊਗਾ ਗ੍ਰੈਂਡ। ਤੇ ਬਾਹਲੇ 'ਚ ਗੰਢਾਂ ਵੱਜ ਜਾਂਦੀਆਂ ਜੀ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ, ਆਪਣਾ ਤਵਾ ਹੋ ਗਿਆ ਗਰਮ, ਆਪਾਂ ਥੋੜ੍ਹਾ ਜਿਹਾ ਇਹਨੂੰ ਚੋਪੜ ਲਾਂਗੇ। ਚੋਪੜਨ ਤੋਂ ਬਾਅਦ ਜੀ ਇਹਦੇ ਉੱਤੇ ਹੁਣ ਆਪਾਂ ਜਿੰਨੀ ਕੁ ਆਪਣੀ ਰੋਟੀ ਆ ਬਣਾਉਣੀ, ਉਸ ਹਿਸਾਬ ਨਾਲ ਆਪਾਂ ਇਹਨੂੰ ਉੱਤੇ ਮਟੀਰੀਅਲ ਪਾ ਲਾਂਗੇ ਜੀ ਇਹਦਾ। ਲਓ ਜੀ, ਆਪਾਂ ਪਲਟੀ ਮਾਰਤੀ ਆ ਤੇ ਇਹਦਾ ਅੱਗ ਦਾ ਫਲੇਮ ਰੱਖਣਾ ਘੱਟ ਜੀ। ਇਹ ਆਪਣਾ ਪਤਲਾ ਤਵਾ ਇੰਡਕਸ਼ਨ ਵਾਲਾ, ਜਿਹੜੇ ਮਰਜ਼ੀ ਤਵੇ ਤੇ ਤੁਸੀਂ ਇਹਨੂੰ ਬਣਾ ਸਕਦੇ ਆ ਤੇ ਬਹੁਤ ਵਧੀਆ ਤੁਹਾਡੀਆਂ ਰੋਟੀਆਂ ਪੂੜੀਆਂ ਵਰਗੀਆਂ ਪੋਲੀਆਂ ਪੋਲੀਆਂ ਸੌਫਟ ਸੌਫਟ ਰਹਿਣਗੀਆਂ ਜੀ। ਤੇ ਬਸ ਇਹ ਇੱਕ ਅੱਗ ਦਾ ਫਲੇਮ ਥੋੜ੍ਹਾ ਜਿਹਾ ਘੱਟ ਰੱਖਣਾ ਤੇ ਫੁੱਲ ਫੁੱਲ ਕੇ ਵਧੀਆ ਤੁਹਾਡੀਆਂ ਰੋਟੀਆਂ ਪੱਕਣਗੀਆਂ। ਕੇਰਾਂ ਤਵਾ ਪੂਰਾ ਤੁਸੀਂ ਤਪਾ ਕੇ ਮੁੜ ਕੇ ਇਹਦੀ ਅੱਗ ਦੀ ਫਲੇਮ, ਯਾਨੀ ਕਿ ਅੱਗ ਦੇ ਸੇਕ ਨੂੰ ਘੱਟ ਕਰ ਦਿਓ, ਤੇ ਕਿਉਂਕਿ ਜ਼ਿਆਦਾ ਸੇਕ ਹੋਊਗਾ ਜੀ, ਆਟਾ ਹੌਲੀ ਹੌਲੀ ਉੱਪਰੋਂ ਇਹ ਜਿਹੜਾ ਘੋਲ ਆਪਣਾ ਇਹ ਹੌਲੀ ਹੌਲੀ ਉੱਪਰੋਂ ਸੁੱਕੂਗਾ, ਤੇ ਜੇ ਆਪਾਂ ਤੇਜ਼ ਫਲੇਮ ਕਰ ਦਾਂਗੇ ਤਾਂ ਫਿਰ ਉਹ ਮੱਚ ਜੂਗਾ। ਤੇ ਇਸ ਤਰ੍ਹਾਂ ਤੁਸੀਂ ਰੋਟੀਆਂ ਬਣਾ ਸਕਦੇ ਆ। ਜੇ ਤੁਸੀਂ ਜੇ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਨਮਕੀਨ ਬਣਾਉਣੀਆਂ ਤਾਂ ਨਮਕੀਨ ਵੀ ਬਣਾ ਸਕਦੇ ਆ, ਨਹੀਂ ਤੁਸੀਂ ਐਂ ਘੋਲ ਤਿਆਰ ਕਰੋ, ਪੰਜ ਮਿੰਟ ਰੈਸਟ ਲਈ ਛੱਡੋ ਉਹਨੂੰ ਤੇ ਬਾਅਦ 'ਚ ਪਾ ਪਾ ਕੇ ਤੁਸੀਂ ਕੜਛੀ ਨਾਲ, ਪਲੇ ਨਾਲ, ਕਾਸੇ ਨਾਲ ਵੀ ਇਹ ਘੋਲ ਪਾ ਸਕਦੇ ਆ। ਮੈਂ ਤਾਂ ਵੀ ਥੋੜ੍ਹੀਆਂ ਰੋਟੀਆਂ ਲਾਉਣੀਆਂ, ਤਾਂ ਕਰਕੇ ਇਹ ਵੀ ਇਹ 'ਚ ਹੀ ਘੋਲ ਲਿਆ ਥੋੜ੍ਹੇ ਜਿਹੇ ਵੱਡੇ ਕੱਪ 'ਚ। ਤੇ ਇਸ ਤਰ੍ਹਾਂ ਹੀ ਆਪਾਂ ਇਹਨੂੰ ਉੱਤੇ ਪਾ ਰਹੇ ਹਾਂ। ਤੇ ਕਈ ਵਾਰ ਜ਼ਿਆਦਾ ਰੋਟੀਆਂ ਲਾਉਣੀਆਂ ਹੁੰਦੀਆਂ ਤੇ ਛੇਤੀ, ਬਹੁਤ ਛੇਤੀ ਕੰਮ ਹੁੰਦਾ ਜੀ, ਮਿੰਟਾਂ ਵਿੱਚ ਦੀ ਇਹ ਰੋਟੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਤੁਸੀਂ ਜਿੰਨਾ ਮਰਜ਼ੀ ਸਪਰੈਡ ਕਰਨਾ, ਜਿੰਨਾ ਮਰਜ਼ੀ ਤੁਸੀਂ ਫੈਲਾਉਣਾ, ਰੋਟੀ ਨੂੰ ਫੈਲਾ ਸਕਦੇ ਆ। ਯਾਨੀ ਕਿ ਵੀ ਤਵਾ ਜਦੋਂ ਤਵੇ 'ਤੇ ਪਾਇਆ, ਆਪਾਂ ਤੁਹਾਨੂੰ ਅਗਲਾ ਅਗਲੀ ਰੋਟੀ ਪਾ ਕੇ ਦਿਖਾਉਣੀ ਆ ਵੀ ਕਿਸ ਤਰ੍ਹਾਂ ਆਪਾਂ ਉਹ 'ਤੇ ਫੈਲਾ ਸਕਦੇ ਹਾਂ। ਆਪਾਂ ਰੋਟੀਆਂ ਦਾ ਡੱਬਾ ਆਪਦਾ ਇੱਧਰ ਰੱਖ ਲਈਏ ਤੇ ਤੁਸੀਂ ਨਾਲ ਦੀ ਨਾਲ ਇਹਨੂੰ ਚੋਪੜ ਵੀ ਸਕਦੇ ਆ। ਇਸ ਤਰ੍ਹਾਂ ਤੁਹਾਡੀਆਂ ਰੋਟੀਆਂ ਬਹੁਤ ਵਧੀਆ ਪੱਕਣਗੀਆਂ ਜੀ। ਟਰਾਈ ਤੁਸੀਂ ਜ਼ਰੂਰ ਕਰਿਓ। ਜਿੰਨਾ ਕੁ ਜੇ ਤੁਸੀਂ ਥੋੜ੍ਹਾ ਜਿਹਾ ਕਰੜਾ ਰੱਖਣਾ ਤਾਂ ਇਹਨੂੰ ਕਰੜਾ ਵੀ ਰੱਖ ਸਕਦੇ ਆ। ਹੁਣ ਆਪਾਂ ਅਗਲੀ ਰੋਟੀ ਬਣਾਉਣੀ ਹੈ। ਆਹ ਦੇਖੋ ਜੀ, ਸੌਫਟ ਸੌਫਟ ਰੋਟੀ ਬਣੀ ਹੈ, ਗਰਮ ਹੈ ਜੀ। ਹੁਣ ਆਪਾਂ ਦੂਜੀ ਰੋਟੀ ਲਾਉਣੀ। ਥੋੜ੍ਹਾ ਜਿਹਾ ਇਹਨੂੰ ਮਤਲਬ ਜੇ ਨੌਨ ਸਟਿਕ ਤਵਾ ਹੋਵੇ ਤਾਂ ਉਦੋਂ ਵੀ ਵਧੀਆ ਗੱਲ ਹੈ ਜੀ। ਹੁਣ ਆਪਾਂ ਫੇਰ ਘੋਲ ਆਪਦਾ ਇਹ 'ਤੇ ਪਾ ਲੈਂਦੇ ਹਾਂ।
ਇਸ ਤਰ੍ਹਾਂ ਤੁਸੀਂ ਕਰਕੇ ਜੀ ਇਹਨੂੰ ਫੈਲਾ ਲਿਓ। ਜਿੰਨੀ ਪਤਲੀ ਤੁਸੀਂ ਰੋਟੀ ਬਣਾਉਣੀ ਚਾਹੁੰਦੇ ਹੋ, ਉਨੀ ਤੁਹਾਡੀ ਰੋਟੀ ਪਤਲੀ ਬਣ ਜੂਗੀ। ਇਸ ਤਰ੍ਹਾਂ ਕਰਕੇ ਤੇ ਅੱਗ ਦਾ ਫਲੇਮ ਘੱਟ ਕਰ ਲਿਓ। ਜਦੋਂ ਉੱਪਰੋਂ ਇਹ ਸਾਰਾ ਸੁੱਕ ਗਿਆ, ਪਤਾ ਲੱਗ ਜੂਗਾ ਤੁਹਾਨੂੰ ਹਨਾ ਵੀ ਉੱਪਰੋਂ ਇਹ ਰੜ ਰਿਹਾ ਵਾ, ਫਿਰ ਤੁਸੀਂ ਇਹਦੀ ਪਲਟੀ ਮਰਾਉਣੀ। ਇਸ ਤਰ੍ਹਾਂ ਕਰਕੇ ਤੁਸੀਂ ਕੋਈ ਵੀ ਆਹ ਲੈ ਸਕਦੇ ਆ ਜੀ ਖੁਰਚਣਾ, ਕਿਉਂਕਿ ਮੇਰੇ ਬਾਹਲੇ ਭਾਂਡੇ ਸਾਂਭੇ ਵੇ, ਘੱਟ ਲੋੜ ਪੈਂਦੀ ਹੈ ਤੇ ਮੈਂ ਫਿਰ ਆਹ ਹੀ ਚੱਕ ਲਿਆ ਇੱਥੋਂ। ਹੌਲੀ ਹੌਲੀ ਕਰਕੇ ਇਹ ਸਾਈਡਾਂ ਤੋਂ ਤੁਸੀਂ ਇਹਨੂੰ ਉਤਾਰ ਲਿਓ, ਜਿੰਨਾ ਚਿਰ ਇਹ ਵਿਚਾਲਿਓਂ ਹੁੰਦਾ ਵਾ ਆਟਾ ਸੁੱਕਦਾ। ਜਿੰਨਾ ਚਿਰ ਆਪਣਾ ਆਟਾ ਗਿੱਲਾ, ਉਨਾ ਚਿਰ ਆਪਾਂ ਇਹਨੂੰ ਪਲਟੀ ਨਹੀਂ ਮਰਾ ਸਕਦੇ ਜੀ। ਇਹਨੂੰ ਆਟੇ ਨੂੰ ਸੁੱਕ ਲੈਣ ਦਿੰਦੇ ਆ। ਕੇਰਾਂ ਕੇਰਾਂ ਪਹਿਲਾਂ ਪਹਿਲਾਂ ਇੱਕ ਦੋ ਰੋਟੀਆਂ ਤੇ ਆਪਾਂ ਨੂੰ ਔਖਾ ਲੱਗੂਗਾ, ਮੁੜ ਕੇ ਵਧੀਆ ਰੋਟੀਆਂ ਪੱਕ ਜਾਣਗੀਆਂ ਜੀ ਇਹ ਤੁਹਾਡੀਆਂ। ਆਪਾਂ ਇਹ ਰੋਟੀਆਂ ਪਕਾ ਦਈਏ, ਇਹ ਰੋਟੀ ਪਕਾ ਲਈਏ, ਫਿਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਜਿੰਨਾ ਤੁਸੀਂ ਘੱਟ ਫਲੇਮ ਰੱਖੋਗੇ, ਉਨੀ ਤੁਹਾਡੀ ਰੋਟੀ ਵਧੀਆ ਬਣ ਕੇ ਰੈਡੀ ਹੋਊਗੀ। ਰੋਟੀਆਂ ਬਹੁਤ ਸੌਫਟ ਬਣਨਗੀਆਂ। ਨਾ ਤੁਹਾਨੂੰ ਆਟਾ ਗੁੰਨਣ ਦੀ ਲੋੜ ਆ ਤੇ ਨਾ ਤੁਹਾਨੂੰ ਚਕਲਾ ਵੇਲਣਾ ਚੱਕਣ ਦੀ ਲੋੜ ਆ। ਬਸ ਆਟਾ ਆਪਦਾ ਘੋਲੋ ਤੇ ਪੰਜ ਮਿੰਟ ਰੈਸਟ ਤੇ ਛੱਡੋ, ਥੋੜ੍ਹਾ ਜਿਹਾ ਦੁੱਧ ਪਾ ਲਓ। ਜੇ ਤੁਸੀਂ ਨਮਕੀਨ ਬਣਾਉਣਾ ਤਾਂ ਲੂਣ, ਮਿਰਚ, ਗੰਢਾ, ਟਮਾਟਰ ਕੁਛ ਵੀ ਤੁਸੀਂ ਪਾ ਸਕਦੇ ਆ, ਸ਼ਿਮਲਾ ਮਿਰਚ ਵਗੈਰਾ ਇਹ 'ਚ। ਤੇ ਨਹੀਂ ਤੁਸੀਂ ਸਿੰਪਲ ਰੋਟੀਆਂ ਲਾਉਣੀਆਂ ਆਈਆਂ, ਕੋਈ ਗੈਸਟ ਆਇਆ ਤੇ ਇੱਕ ਜਣਾ ਆਰਾਮ ਨਾਲ ਲਾ ਸਕਦਾ। ਘੋਲ ਕੇ ਆਟਾ ਤੇ ਰੋਟੀਆਂ ਪਕਾਓ ਪੂੜਿਆਂ ਵਾਂਗੂ ਜੀ। ਤੇ ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਸਾਰੀਆਂ ਰੋਟੀਆਂ ਬਣਾ ਲਿਓ, ਕਿਉਂਕਿ ਇੱਕ ਦੋ ਰੋਟੀਆਂ ਨੂੰ ਪਹਿਲਾਂ ਥੋੜ੍ਹਾ ਜਿਹਾ ਟਾਈਮ ਲੱਗੂਗਾ ਤਵਾ ਪੱਕਦੇ ਨੂੰ ਵੀ, ਕਿਉਂਕਿ ਪਾਣੀ ਵਾਲਾ ਆਟਾ ਤੇ ਇਹ ਘੋਲ ਤਿਆਰ ਹੋਇਆ ਹੌਲੀ ਹੌਲੀ ਸੁਕਾਊਗਾ ਇਹ। ਠੀਕ ਹੈ ਜੀ। ਆਪਣੀ ਤੀਜੀ ਰੋਟੀ ਹੈ ਜੀ, ਇਹ ਵੀ ਬਣ ਰਹੀ ਹੈ। ਆਹ ਲਓ ਜੀ, ਆਪਾਂ ਥੋੜ੍ਹਾ ਜਿਹਾ ਤਿੰਨ ਚਮਚੇ ਆਟੇ ਦੇ ਪਾਏ ਸੀ, ਤੁਹਾਡੇ ਸਾਹਮਣੇ ਚਾਰ ਰੋਟੀਆਂ ਬਣ ਗਈਆਂ। ਇਹ ਵੇਖੋ ਜੀ, ਬਹੁਤ ਸੌਫਟ ਰੋਟੀਆਂ ਇਹ, ਤੇ ਭਾਵੇਂ ਸਾਰਾ ਦਿਨ ਪਈਆਂ ਰਹਿਣ, ਖਰਾਬ ਨਹੀਂ ਹੁੰਦੀਆਂ ਗਾ, ਆਕੜਦੀਆਂ ਨਹੀਂ, ਜਿਵੇਂ ਗਰਮੀ ਦੇ ਮਹੀਨੇ ਰੋਟੀ ਆਕੜ ਜਾਂਦੀ ਆ। ਤੇ ਆਹ ਆਪਾਂ ਰੋਟੀ ਥੋੜ੍ਹੀ ਜਿਹੀ ਵੱਡੀ ਬਣਾਤੀ, ਕਿਉਂਕਿ ਜੀ ਥੋੜ੍ਹਾ ਜਿਹਾ ਆਟਾ ਵੱਧਦਾ ਸੀਗਾ, ਮੈਂ ਕਿਹਾ ਛੋਟੀ ਬਾਂ ਫਿਰ ਕੀ ਬਣਾਉਣੀ, ਆਪਾਂ ਇਸੇ ਰੋਟੀ ਨੂੰ ਵਧਾਤਾ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਰਾੜ ਲੈਂਦੇ ਹਾਂ। ਤੇ ਦੇਖੋ ਜੀ, ਬਿਨਾਂ ਆਟਾ ਗੁੰਨਿਆ, ਬਿਨਾਂ ਚਕਲਾ ਵੇਲਣਾ ਚੱਕਿਆ, ਬਿਨਾਂ ਖਲਾਰੇ ਪਾਇਆ ਇਸ ਤਰ੍ਹਾਂ ਰੋਟੀਆਂ ਬਣਦੀਆਂ। ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਬਾਹਲੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਹਾਡਾ ਸਪੋਰਟ ਕਰਨ ਲਈ ਬਹੁਤ ਬਹੁਤ ਧੰਨਵਾਦ ਹੈ ਜੀ। ਇਸ ਤਰ੍ਹਾਂ ਆਪਾਂ ਰੋਟੀਆਂ ਪਕਾ ਸਕਦੇ ਹਾਂ। ਤੁਸੀਂ ਵੀ ਟਰਾਈ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਮੇਰੀ ਇਹ ਵੀਡੀਓ ਤੇ ਰੋਟੀਆਂ ਬਣਾਉਣੀਆਂ ਵਧੀਆ ਲੱਗੀਆਂ ਤਾਂ ਤੁਸੀਂ ਘਰੇ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਿਓ ਬਾਅਦ 'ਚ ਵੀ ਵਾਕਈ ਭੈਣੇ ਬਹੁਤ ਵਧੀਆ ਰੋਟੀਆਂ ਸੀਗੀਆਂ। ਠੀਕ ਆ ਜੀ, ਮਿਲਦੇ ਕਿਸੇ ਹੋਰ ਬਲੌਗ ਜਾਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਆ ਜੀ। ਇਸ ਤਰ੍ਹਾਂ ਤੁਸੀਂ ਵੀ ਆਪ ਖਾਓ ਤੇ ਬਣਾਓ ਬਿਨਾਂ ਕਿਸੇ ਟੈਨਸ਼ਨ ਝੰਜਟ ਦੇ, ਬਿਨਾਂ ਖਿਲਾਰੇ ਪਾਇਆ। ਇਸ ਤਰ੍ਹਾਂ ਤੁਸੀਂ ਰੋਟੀਆਂ ਪਕਾ ਕੇ ਮਿੰਟੋ ਮਿੰਟੀ ਫ੍ਰੀ ਹੋ ਸਕਦੇ ਆ ਜੀ। ਠੀਕ ਆ ਜੀ, ਓਕੇ ਬਾਏ ਜੀ।